ਇਹ ਆ Vacuum Cleaner, ਮੈਂ ਮੰਗ ਕੇ ਲੈ ਕੇ ਆਇਆ ਦੂਜੇ ਰੂਮ ਵਾਲਿਆਂ ਤੋਂ ਤੇ ਇਹ ਖਰਾਬ ਹੋ ਗਿਆ ਇੱਥੇ ਆ ਕੇ। ਸਤਿ ਸ੍ਰੀ ਅਕਾਲ ਦੋਸਤੋ, ਜਿੱਦਾਂ ਕਿ ਮੈਂ ਇਸ ਟਾਈਮ Serbia 'ਚ ਹੈ। ਮੈਂ ਕੱਲ੍ਹ ਪਰਸੋਂ ਰੂਮ ਦੀ ਸਫਾਈ ਕਰਨ ਲੱਗਾ ਸਾਰੇ, ਮੈਂ ਸੋਚਿਆ ਚਲੋ ਛੁੱਟੀ ਹੈ ਤੇ ਸਫਾਈ ਕਰ ਲਾਂਗੇ। ਮੈਂ ਇਹ ਮੰਗ ਕੇ ਲਿਆਇਆ ਇਹ Vacuum Cleaner ਦੂਜੇ ਰੂਮ ਵਾਲਿਆਂ ਤੋਂ। ਮੇਰੇ ਰੂਮ 'ਚ ਆ ਕੇ ਇਹ ਮੈਂ ਦੋ ਚਾਰ ਮਿੰਟ ਤਾਂ ਚੱਲਿਆ, ਵਧੀਆ ਸਫਾਈ ਕੀਤੀ ਇਹਨੇ ਤੇ ਆਪਣੇ ਆਪ ਬੰਦ ਹੋ ਗਿਆ। ਹੁਣ ਉਹ ਕਹਿੰਦੇ ਕਿ ਯਾਰ ਤੈਂ ਖਰਾਬ ਕਰਤਾ। ਵੈਸੇ ਉਹਨਾਂ ਨੇ ਤਾਂ ਮੈਨੂੰ ਕੁਝ ਨਹੀਂ ਕਿਹਾ, ਪਰ ਇਹ ਖਰਾਬ ਹੋ ਗਿਆ। ਹੁਣ ਬੰਦਾ ਕੋਈ ਸਾਹਮਣੇ ਤਾਂ ਕੁਝ ਨਹੀਂ ਕਹਿੰਦਾ, ਤੇ ਹੁਣ ਮੈਂ ਦੇਖਦਾ ਇਹਨੂੰ ਖੋਲ੍ਹ ਕੇ, ਜੇ ਮੈਨੂੰ ਕੁਝ ਸਮਝ ਆ ਜਾਵੇ ਕਿਆ ਪ੍ਰੋਬਲਮ ਆਈ ਇਹਨੂੰ। ਤੇ ਜ਼ਿਆਦਾ ਚਾਬੀ ਚੂਬੀ ਤਾਂ ਮੇਰੇ ਕੋਲ ਹੈ ਨਹੀਂ, ਆ ਪੇਚਕਸ ਹੈ। ਪਹਿਲਾਂ ਤਾਂ ਨਟ ਖੋਲੀਏ ਇਹਦੇ। ਪਹਿਲਾਂ ਖੋਲ੍ਹ ਕੇ ਫਿਰ ਮੈਂ ਦੱਸਦਾ ਅੱਗੇ। ਇਹ ਤਾਂ ਪੱਟ ਹੋ ਗਿਆ ਇੱਦਾਂ। ਇਹ ਤਾਂ ਉਹ ਨਹੀਂ ਹੈਗਾ ਆਇਰਨ ਮੈਨ, ਆਇਰਨ ਮੈਨ ਜਿੱਦਾਂ ਨਹੀਂ ਉਹ ਆਇਰਨ ਮੈਨ ਕਿਹੜਾ ਹੁੰਦਾ ਫਿਲਮ ਵਾਲਾ, ਉਹੋ ਜਿਹਾ ਬਣ ਗਿਆ, ਉਹੀ ਚੀਜ਼ ਹੈ। ਤੇ ਹੁਣ ਵੀ ਨਟ ਨੁੱਟ ਲੱਗੇ ਇਹਨੂੰ ਕਿਹੜੇ ਕਿਹੜੇ, ਦੇਖਦੇ ਆ ਖੋਲ੍ਹ ਕੇ। ਮੈਨੂੰ ਪਤਾ ਸਤਾ ਹੈ ਨਹੀਂ ਇਹਦੇ ਬਾਰੇ ਕੁਛ ਵੀ, ਪਰ ਠੀਕ ਆ, ਪੰਗਾ ਲੈ ਕੇ ਦੇਖਣ 'ਚ ਤਾਂ ਕੋਈ ਉਹ ਨਹੀਂ ਹੈ। ਖਰਾਬ ਤਾਂ ਹੋ ਹੀ ਗਿਆ, ਥੋੜ੍ਹਾ ਹੋਰ ਹੋ ਜਾਊਗਾ। ਨਾਲੇ ਮੈਂ ਕਿਹੜਾ ਦੱਸਣਾ ਇੱਥੇ ਕਿਸੇ ਨੂੰ ਕਿਵੇਂ ਖੋਲ੍ਹਿਆ ਇਹਨੂੰ। ਇੱਦਾਂ ਹੀ ਰੱਖ ਦੇਣਾ ਬੰਦ ਕਰਕੇ। ਫਿਰ ਗਲਤੀ ਜੇ ਸਹੀ ਹੋ ਜਾਵੇ ਫਿਰ ਦੱਸੋ ਕਿ ਮੈਂ ਕੀਤਾ ਸਹੀ, ਜੇ ਗਲਤੀ ਨਾ ਸੁਧਰੇ ਫਿਰ ਚੁੱਪ ਰਹੋ। ਵਿੱਚ ਡਿੱਗੇ ਨਟ ਸਾਰੇ, ਨੱਟੇ ਬਹੁਤ ਹੈ ਇੱਕ ਤਾਂ। ਇਹਦੀ ਨਾ ਤਾਰ ਟੁੱਟ ਗਈ ਆ, ਇਹ ਤਾਰ ਟੁੱਟ ਗਈ। ਮੈਂ ਦੇਖਿਆ ਜੋੜ ਤਾਂ ਲਾਇਆ ਇਹਨੂੰ, ਪਰ ਹੁਣ ਸੈੱਟ ਬੈਠਦਾ ਕਿ ਨਹੀਂ ਬੈਠਦਾ ਇਹਦੇ ਬਾਰੇ ਪਤਾ ਨਹੀਂ। ਚਲੋ ਦੇਖਦੇ ਹਾਂ ਚਾਲੂ ਕਰਕੇ। ਨਹੀਂ ਪਹਿਲਾਂ ਮੈਂ ਇਹਨੂੰ ਬੰਦ ਕਰਦਾ ਹਾਂ। ਉਹ ਤਾਂ ਚੱਲ ਪਈ, ਪਰ ਕੰਬਦੀ ਬਹੁਤ ਹੈ, ਹਿੱਲ ਗਈ ਪੂਰੀ ਇੱਕ ਵਾਰੀ। ਹੁਣ ਇਹਨੂੰ ਪੂਰੀ ਪਹਿਲਾਂ ਸੈੱਟ ਕਰਕੇ ਨਾ ਨਟ ਕੱਸ ਕੇ ਫਿਰ ਦੇਖਦਾ ਸਟਾਰਟ ਕਰਕੇ ਇਹਨੂੰ। ਚੱਲ ਪਈ ਮਿੱਤਰਾ, ਤੰਗ ਨਾ ਕਰੀ। ਚਲੋ ਬਈ ਬਣ ਗਈ ਗੱਲ। ਤਾਰ ਕੱਢੋ ਇੱਥੋਂ। ਇਹਦੀ ਨਾ ਤਾਰ ਟੁੱਟ ਗਈ ਸੀ ਇੱਕ, ਉਹ ਤਾਂ ਮੈਂ ਜੋੜਤੀ ਟੈਂਪਰੇਰੀ ਜੀ। ਤੇ ਸਾਰੇ ਨਟ ਤਾਂ ਫਿੱਟ ਹੋ ਗਏ, ਹੁਣ ਵਾਰੀ ਹੈ ਆਇਰਨ ਮੈਨ ਦੀ। ਦੇਖਿਆ ਕਦੇ ਇਹਨੂੰ ਫਿਲਮਾਂ 'ਚ ਕਿਸੇ 'ਚ? ਹਾਂ ਉਹੀ ਹੈ, ਉਹੀ ਹੈ ਆਇਰਨ ਮੈਨ।
ਤੇ ਇਹ ਕਿੱਥੇ ਫਿੱਟ ਲੱਗਿਆ ਇਹਦੇ? ਇਹ ਲਾਓ ਪਹਿਲਾਂ ਤਾਂ। ਹੂੰ, ਠੀਕ ਹੈ। ਇਹ ਢੱਕਣ, ਇਹ ਘੱਟ ਵੱਧ ਕਰਨੇ ਵਾਲਾ। ਤੇ ਲਓ ਬਈ, ਹੋ ਗਿਆ ਸੈੱਟ। ਹੋਰ ਤਾਂ ਕੁਝ ਨਹੀਂ, ਮੈਂ ਜਿੱਦਾਂ ਮੰਗ ਕੇ ਲਿਆਇਆ ਨਾ ਦੂਜੇ ਰੂਮ ਵਾਲਿਆਂ ਤੇ, ਮੈਂ ਦੱਸਿਆ ਬਈ, ਮੈਂ ਕਿਹਾ ਬਾਈ ਖਰਾਬ ਹੋ ਗਿਆ ਇਹ। ਕਹਿੰਦੇ ਚੱਲ ਕੋਈ ਗੱਲ ਨਹੀਂ, ਖਰਾਬ ਹੋ ਗਿਆ ਤਾਂ ਠੀਕ ਕਰਾ ਲਾਂਗੇ। ਫਿਰ ਨਾ ਮੈਨੂੰ ਥੋੜ੍ਹੀ ਜਿਹੀ ਟੈਨਸ਼ਨ ਜਿਹੀ ਹੋ ਗਈ, ਮਤਲਬ ਕਿਸੇ ਤੇ ਕੋਈ ਚੀਜ਼ ਲਈ ਅਸੀਂ ਚੱਲਦੀ, ਉਹ ਖਰਾਬ ਕਰਕੇ ਉਹਨਾਂ ਨੂੰ ਮੋੜੀਏ, ਇੱਦਾਂ ਠੀਕ ਨਹੀਂ ਹੁੰਦਾ। ਤੇ ਮੈਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਤੇ ਬਣ ਗਿਆ ਬਾਈ, ਇਹ ਹੋ ਗਿਆ। ਤੇ ਹੁਣ ਮੈਂ ਇੱਦਾਂ ਉਹਨਾਂ ਕੋਲ ਛੱਡ ਕੇ ਆਉਣਾ, ਚਲਾ ਕੇ ਦੱਸ ਕੇ ਆਉਂਗਾ ਵੀ ਇਹ ਚੱਲਦਾ ਹੋ ਗਿਆ ਤੁਹਾਡਾ ਹਵਾ ਵਾਲਾ ਝਾੜੂ, ਤੇ ਰੱਖੋ ਇਹਨੂੰ, ਮੈਂ ਹੁਣ ਕਦੇ ਨਹੀਂ ਲੈ ਕੇ ਆਉਂਗਾ ਇਹਨੂੰ। ਤੇ ਠੀਕ ਹੈ ਬਾਈ, ਮਿਲਾਂਗੇ ਅਗਲੀ ਵੀਡੀਓ ਵਿੱਚ, ਜਦ ਤੱਕ ਲਈ ਸਤਿ ਸ੍ਰੀ ਅਕਾਲ।